Izzat Di Awaaz. ਮੈਂ ਇੱਕ ਔਰਤ ਦੀ ਇੱਜ਼ਤ ਹਾਂ, ਸਿਰਫ਼ ਲਫ਼ਜ਼ ਨਹੀਂ। ਮੈਂ ਉਹ ਸੱਚ ਹਾਂ ਜੋ ਕਈ ਵਾਰ ਚੁੱਪ ਕਰਵਾ ਦਿੱਤਾ ਜਾਂਦਾ ਏ। ਚੀਕ ਮਾਰਦੀ ਹਾਂ ਜਦ ਕਿਸੇ ਨੇ ਨਜ਼ਰਾਂ ਨਾਲ ਭੰਨਿਆ, ਪਰ ਮੇਰੀ ਆਵਾਜ਼ ਕਹਿੰਦੇ ਨੇ, ਚੁੱਪ ਰਹਿ, ਇਹ ਤਾਂ ਸਧਾਰਨ ਗੱਲ ਹੈ। ਮੈਂ ਉਸ ਥਾਂ ਵੀ ਸੀ ਜਿੱਥੇ ਚੁੰਨੀਆਂ ਲਹਿਰਾਉਂਦੀਆਂ ਸਨ, ਅੱਜ ਉੱਥੇ ਵੀ ਨਜ਼ਰਾਂ ਦੀ ਤਲਵਾਰ ਚੱਲਦੀ ਹੈ। ਸੋਚ ਕੇ ਤੱਕਦੀ ਹਾਂ, ਮੈਂ ਕਦ ਮਿਟ ਗਈ, ਜਦੋਂ ਮੇਰੇ ਹੱਕ 'ਚ ਬੋਲਣ ਵਾਲੇ ਵਿਕਾਸ 'ਤੇ ਮੌਨ ਹੋ ਗਏ। ਨਾ ਮੈਂ ਕਿਸੇ ਚੋਲੀ ਦੀ ਗਹਿਰਾਈ 'ਚ ਮਾਪੀ ਜਾ ਸਕਦੀ, ਨਾ ਮੇਰੇ ਅਸਲੀਅਤ ਨੂੰ ਇੱਕ ਲਿਬਾਸ ਸਮਝਿਆ ਜਾ ਸਕਦਾ। ਮੈਂ ਤਾਂ ਇੱਕ ਰੂਹ ਹਾਂ, ਮੈਂ ਇਨਸਾਨੀਅਤ ਦੀ ਪਛਾਣ ਹਾਂ, ਮੈਂ ਇੱਜ਼ਤ ਹਾਂ, ਜਿਸਨੂੰ ਤੂੰ ਜੇਤੂ ਨਹੀਂ, ਸਾਥੀ ਮੰਨ ਕੇ ਜਿਉਂਦਾ ਤਾਂ ਸਮਾਜ ਅੱਜ ਵੀ ਸਰਤਾਜ ਬਣ ਜਾਂਦਾ।